Shri Varun Sharma I P S, senior ਕਪਤਾਨ ਪੁਲਿਸ ਪਟਿਆਲਾ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਮਿਤੀ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਸਮਾਣਾ ਰੋਡ ਪਟਿਆਲਾ ਨੇੜੇ ਬੱਸ ਅੱਡਾ ਪਿੰਡ ਨੱਸੂਪੁਰ ਸਕੂਲੀ ਬੱਚਿਆਂ ਵਾਲੀ ਇਨੋਵਾ ਕਾਰ ਨੰਬਰ ਪੀ ਬੀ ਗਿਆਰਾਂ ਬੀ ਏ ਤਿਹੱਤਰ ਸੌ ਰੰਗ ਸਿਲਵਰ ਅਤੇ ਅ, ਮਿੱਟੀ ਦੇ ਓਵਰਲੋਡ ਟਿੱਪਰ ਨੰਬਰ ਪੀ ਬੀ ਗਿਆਰਾਂ ਸੀ ਜ਼ੈਡ ਤਰੇਹਠ ਛੱਤੀ ਦੇ ਡਰਾਈਵਰ ਦੀ ਗਲਤੀ ਕਾਰਨ ਹੋਏ ਭਿਆਨਕ ਸੜਕ ਹਾਦਸੇ ਵਿੱਚ ਕੁੱਲ ਸੱਤ ਬੱਚਿਆਂ ਅਤੇ ਇੱਕ ਇਨੋਵਾ ਕਾਰ ਦੇ ਡਰਾਈਵਰ ਦੀ ਮੌਤ ਹੋਣ ਸੰਬੰਧੀ ਦੁਖਦਾਈ ਘਟਨਾ ਵਾਪਰੀ ਸੀ, ਜਿਸ ਸੰਬੰਧੀ ਮੁਕੱਦਮਾ ਨੰਬਰ ਚੌਂਹਠ ਮਿਤੀ ਸੱਤ ਪੰਜ ਪੱਚੀ ਅਪਰਾਧ।
ਸੱਤ ਮਈ ਨੂੰ, ਮਿਤੀ ਸੱਤ ਪੰਜ ਪੱਚੀ ਨੂੰ
ਕਿਹਦਾ ਹੱਥ ਹੈ ਆਪਣੇ ਹੱਥ ਆ ਰਿਹਾ ਤੇਰਾ?
ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਕਿ ਇੱਕ ਟਿੱਪਰ ਦਾ ਇੱਕ ਇਨੋਵਾ ਗੱਡੀ ਨਾਲ ਐਕਸੀਡੈਂਟ ਹੋਇਆ ਸੀ।
ਯਾਰ, ਹੱਥ ਆ ਰਿਹਾ ਹੈ।
ਉਸ ਇਨੋਵਾ ਗੱਡੀ 'ਚ ਭੁਪਿੰਦਰਾ ਸਕੂਲ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਉਹਦੇ 'ਚ ਕਈ ਬੱਚਿਆਂ ਦੀ ਜਿਹੜੀ ਆ ਗੈਰ ਕੁਦਰਤੀ ਮੌਤ ਹੋਈ। ਉਹਨਾਂ ਬੱਚਿਆਂ ਨੇ ਅੱਗੇ ਪੜ੍ਹ ਲਿਖ ਕੇ ਕਿਸੇ ਨੇ ਅਫਸਰ ਬਣਨਾ ਸੀ, ਕਿਸੇ ਨੇ ਵਕੀਲ ਬਣਨਾ ਸੀ, ਸਮਾਜ 'ਚ ਆਪਣਾ ਯੋਗਦਾਨ ਪਾਉਣਾ ਸੀ, ਪਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬੱਚਿਆਂ ਦੀ ਖਤਮ ਕਰ ਗਈ ਸੀ। ਸਾਨੂੰ ਬਹੁਤ ਜ਼ਿਆਦਾ ਅਫਸੋਸ ਸੀਗਾ ਇਸ ਘਟਨਾ ਦਾ ਐਂਡ ਅਸੀਂ ਡੇ ਵਨ ਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰਤੀ ਸੀ। ਪਹਿਲਾ ਜਿਹੜਾ ਐਕਸੀਡੈਂਟ ਦਾ ਮੁਕੱਦਮਾ ਸੀਗਾ, ਉਹਦੇ 'ਚ ਅਸੀਂ ਭੁਪਿੰਦਰ ਸਿੰਘ ਭੁਪਿੰਦਰ ਭੁਪਿੰਦਰ ਸਿੰਘ, ਹੈਲੋ ਹੈਲੋ, ਮੌਕੇ ਤੋਂ ਹੀ ਟਿੱਪਰ ਦਾ ਡਰਾਈਵਰ ਜਿਹੜਾ ਭੁਪਿੰਦਰ ਸਿੰਘ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਉਹਦੇ ਬਾਅਦ ਇਸ ਟਿੱਪਰ ਦੇ ਤਿੰਨ ਮਾਲਕ ਸੀਗੇ, ਜਿਹਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨੀਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਬਗੈਰ ਤੀਜਾ ਜਿਹੜਾ ਦੋਸ਼ੀ ਸੀਗਾ ਰਣਧੀਰ ਸਿੰਘ, ਇਹ ਕਈ ਸਮੇਂ ਤੋਂ, ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ। ਸਮਾਣੇ ਹਲਕੇ 'ਚ ਕਾਫੀ ਰੋਸ ਸੀਗਾ ਕਿ ਇਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ।
ਦੋ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਣੇ ਵੀ ਪਹੁੰਚੇ ਸੀ। ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਟਿੱਪਰ ਦੇ ਤੀਜੇ ਮਾਲਿਕ ਰਣਧੀਰ ਸਿੰਘ ਨੂੰ ਵੀ ਅਰੈਸਟ ਕੀਤਾ ਜਾਵੇ। ਜਿਵੇਂ ਕਿ ਮੈਂ ਦੱਸਿਆ, ਦੋ ਮਾਲਿਕ ਅਨਿਕੇਤ ਤੇ ਦਵਿੰਦਰ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਸੀ। ਦੋਸ਼ੀ ਰਣਧੀਰ ਸਿੰਘ ਨੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਆਪਣੀ ਐਂਟੀਸਿਪੇਟਰੀ ਬੇਲ ਵੀ ਲਾਈ ਸੀ। ਉਹ ਵੀ ਅਸੀਂ ਪੁਰਜ਼ੋਰ ਪੈਰਵੀ ਕਰਕੇ ਇਹਦੀ ਉੱਥੋਂ ਐਂਟੀਸਿਪੇਟਰੀ ਬੇਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ। ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਾਂ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਰਣਧੀਰ ਸਿੰਘ ਨੂੰ ਫੜਨ ਦੀ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਸੀ, ਉਹਨਾਂ ਕੋਸ਼ਿਸ਼ਾਂ 'ਚ ਅਸੀਂ ਹੋਰ ਤੇਜ਼ੀ ਲੈ ਕੇ ਆਏ। ਅਸੀਂ ਸਾਈਬਰ ਸੈੱਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਾਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤਿਓਂ ਵੀ ਇਹਦਾ ਕੋਈ ਸੁਰਾਗ ਲੱਗ ਸਕੇ, ਤੇ ਕਕਰਾਲੇ ਪਿੰਡ ਤੋਂ ਜਿਹੜਾ ਇਹ ਟਿੱਪਰ ਦਾ ਤੀਜਾ ਮਾਲਕ ਆ ਰਣਧੀਰ ਸਿੰਘ, ਇਹਨੂੰ ਅੱਜ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਸ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਆ ਉਹ ਕਲੋਜ਼ ਹੁੰਦਾ ਹੈ। ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ, ਟਿੱਪਰ ਦੇ ਦੋ ਮਾਲਕ ਫੜੇ ਗਏ ਸੀ, ਇਹ ਤੀਜਾ ਮਾਲਕ ਸੀਗਾ। ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ, ਜਦੋਂ ਰਣਧੀਰ ਸਿੰਘ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਪਨਾਹਗੀਰ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਅਸੀਂ ਕਹਿੰਦੇ ਆ ਕਿ ਜਿਹੜਾ ਭਗੌੜਾ ਚੱਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ, ਉਹ ਪਰਚਾ ਵੀ ਅਸੀਂ ਦਰਜ ਕੀਤਾ ਸੀ। ਉਹਦੇ 'ਚ ਵੀ ਅਸੀਂ ਜਿਹੜੇ ਆ ਨੌ ਦੋਸ਼ੀ ਅਰੈਸਟ ਕੀਤੇ ਹੋਏ, ਜਿਹਦੇ 'ਚ ਰਣਧੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਜਦੋਂ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜਿਨ੍ਹਾਂ ਲੋਕਾਂ ਨੇ ਇਹਦੀ ਮਦਦ ਕੀਤੀ ਸੀ, ਉਹ ਅਸੀਂ ਤਿਹੱਤਰ ਬਟਾ ਪੱਚੀ ਸਦਰ ਸਮਾਣੇ 'ਚ ਇੱਕ ਸੈਪਰੇਟ ਐਫ ਆਈ ਆਰ ਦਰਜ ਕੀਤੀ ਸੀ। ਉਹਦੇ 'ਚ ਵੀ ਅਸੀਂ ਨੌ ਦੋਸ਼ੀ ਅਰੈਸਟ ਕੀਤੇ ਸੀ। ਕਿਉਂਕਿ ਘਟਨਾ ਇੰਨੀ ਦੁਖਦਾਈ ਤੇ ਮੰਦਭਾਗੀ ਸੀਗੀ ਕਿ ਬੜਾ ਇੱਕ ਰੋਸ ਦਾ ਸਬੱਬ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਅਕਾਲ ਚਲਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ, ਪਰ ਟਿੱਪਰ ਦੇ ਤਿੰਨੇ ਮਾਲਕ, ਡਰਾਈਵਰ ਤੇ ਪਨਾਹਗੀਰੀ ਦੇ ਪਰਚੇ 'ਚ ਨੌ ਦੋਸ਼ੀ ਅਰੈਸਟ ਕਰਕੇ ਜਿਹੜਾ ਸਵਿਫਟ ਜਸਟਿਸ ਆ, ਉਹ ਅਸੀਂ ਇਨਸ਼ੋਰ ਕੀਤਾ। ਤੇ ਅੱਗੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਪਟਿਆਲਾ ਪੁਲਿਸ ਅੱਗੇ ਵੀ ਦਊਗੀ। ਤੇ ਇਹਨੂੰ ਅੱਜ ਰਣਧੀਰ ਸਿੰਘ ਨੂੰ ਵੀ ਅਸੀਂ ਅਰੈਸਟ ਕਰ ਲਿਆ।
ਜਿਹੜੇ ਨੌ ਅਕਿਊਜ਼ਡ ਨੇ, ਇਹ ਇਕੱਲੇ ਰਣਧੀਰ ਦੇ ਰਿਸ਼ਤੇਦਾਰ ਨੇ ਜਾਂ ਬਾਕੀਆਂ ਨਾਲ ਵੀ ਹੈਗੇ ਨੇ?
ਇਹਦੇ 'ਚ ਜੋ ਵੀ ਸਾਡੇ ਰਡਾਰ ਤੇ ਆਏ ਸੀ, ਜਿਨ੍ਹਾਂ ਨੇ ਜਦੋਂ ਰਣਧੀਰ ਭਗੌੜਾ ਚੱਲ ਰਿਹਾ ਸੀ ਤੇ ਉਹਨੂੰ, ਜਿਵੇਂ ਮੈਂ ਦੱਸਿਆ, ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਕੀਤੀ ਸੀ, ਉਹ ਅਸੀਂ ਨੌ ਬੰਦੇ ਇਹਦੇ ਚੋਂ ਅਰੈਸਟ ਕੀਤੇ ਸੀ, ਜਿਨ੍ਹਾਂ ਚੋਂ ਕੁਝ ਬੰਦੇ ਰਣਧੀਰ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀਗੇ।
ਸਰ, ਰਿਸ਼ਤੇਦਾਰ ਸਮਾਣੇ ਦੇ ਹੀ ਰਹਿਣ ਵਾਲੇ ਸੀ ਜਾਂ ਲੋਕਲ ਹੀ ਕਿਤੇ?
ਦੇਖੋ ਜੀ, ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ। ਕੋਈ ਬੰਦਾ ਬਠਿੰਡੇ ਦਾ ਵੀ ਸੀਗਾ, ਕੋਈ ਪਟਿਆਲੇ ਦਾ, ਕੋਈ ਨਾਭੇ ਦਾ, ਪਰ ਜਿਹਦੇ ਤੇ ਵੀ ਸਾਡੀ ਸ਼ੱਕ ਦੀ ਸੂਈ ਗਈ ਸੀ ਕਿ ਇਹਨਾਂ ਨੇ ਰਣਧੀਰ ਨੂੰ ਗ੍ਰਿਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ, ਉਹ ਬੰਦੇ ਅਸੀਂ ਸਾਰੇ ਅਰੈਸਟ ਕੀਤੇ। Thank you so much.